ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਸੀ ਸਮੀਕਰਨ ਤਹਿਤ ਇੱਕ ਚਰਚਾ ਦਾ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਰੂਬਰੂ ਕਰਦੇ ਹਾਂ, ਜਿਹਦੇ ਵਿੱਚ ਪਿਛਲੇ ਐਪੀਸੋਡ 'ਚ ਅਸੀਂ ਕਾਂਗਰਸ ਦੇ ਇਰਦ ਗਿਰਦ ਕਾਫੀ ਚਰਚਾ ਕੀਤੀ ਸੀ ਤੇ ਹੁਣ ਅੱਜ ਅਕਾਲੀ ਦਲ ਦੇ ਨਾਲ ਜੁੜੀਆਂ ਉਹਨਾਂ ਸ਼ਖਸੀਅਤਾਂ ਦੀ ਤੇ ਖਾਸ ਕਰਕੇ ਵਿਸ਼ੇਸ਼ ਦੋ ਧੜਿਆਂ ਦੀ ਗੱਲ ਕਰਾਂਗੇ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਸਰਗਰਮ ਉਹਨਾਂ ਸ਼ਖਸੀਅਤਾਂ ਦੀ ਗੱਲ ਕਰਾਂਗੇ ਜਿਹੜੇ ਇਸ ਵੇਲੇ ਭਰਤੀ ਕਰਨ ਦੇ ਵਿੱਚ ਸਰਗਰਮ ਆ। ਸ਼੍ਰੋਮਣੀ ਅਕਾਲੀ ਦਲ ਨੇ ਬੜਾ ਲੰਬਾ ਟਾਈਮ ਜਿਹੜਾ ਪੰਜਾਬ ਤੇ ਰਾਜ ਕੀਤਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਬਾਘਾ ਪੁਰਾਣਾ ਨੂੰ ਉਹਨਾਂ ਦੀਆਂ ਦੇਣਾਂ ਹੈਗੀਆਂ ਤੇ ਕਿਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਜਿਹੜਾ ਹੈਗਾ ਸਿਰ ਕੱਢ ਆਗੂ ਦੇ ਰੂਪ ਦੇ ਵਿੱਚ ਉੱਭਰ ਕੇ ਆਈਆਂ, ਉਹਨਾਂ ਦਾ ਵੀ ਚਰਚਾ ਕਰਾਂਗੇ। ਬਰਾੜ ਸਾਹਿਬ, ਸਿਆਸੀ ਸਮੀਕਰਨ ਤਹਿਤ ਅਸੀਂ ਇੱਕ ਵੱਖਰਾ ਪ੍ਰੋਗਰਾਮ ਲੈ ਕੇ ਆਏ ਹਾਂ, ਜਿਹਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦਾ ਅਸੀਂ ਜ਼ਿਕਰ ਕਰਦੇ ਹਾਂ। ਅੱਜ ਸਾਡਾ ਦੂਜਾ ਐਪੀਸੋਡ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਆ। ਬੇਸ਼ੱਕ ਵੱਖ-ਵੱਖ ਦੋ ਧੜਿਆਂ ਦੇ ਵਿੱਚ ਤਕਸੀਮ ਹੋ ਗਏ ਆ ਲੋਕ ਜਿਹੜੇ ਮੁੱਢ ਤੋਂ ਅਕਾਲੀ ਦਲ ਦੇ ਲਈ ਸਰਗਰਮ ਸੀ ਜਾਂ ਸਮਰਪਿਤ ਸੀ। ਤੇ ਤੁਸੀਂ ਕਿਵੇਂ ਸੋਚਦੇ ਆ, ਪਹਿਲਾਂ ਤਾਂ ਸਾਰਾ ਅਕਾਲੀ ਦਲ ਦੇ ਇਸ ਸਰਗਰਮੀ ਤਹਿਤ ਜਿਹੜੀ ਅੱਜ ਦੇ ਹਾਲਾਤਾਂ ਦੇ ਵਿੱਚ ਗੁਜ਼ਰ ਰਹੀ ਆ, ਉਹਦੇ ਬਾਰੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਪੱਖ ਪੇਸ਼ ਕਰੋਗੇ?
ਕਲਿਆਣ ਸਾਹਿਬ, ਜੇ ਤਾਂ ਅਗਰ ਆਪਾਂ ਪੰਜਾਬ ਪੂਰੇ ਦੀ ਗੱਲ ਕਰੀਏ, ਜਿਹੜਾ ਪਿਛਲੇ ਸਮੇਂ ਤੋਂ ਲੈ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ, ਬਹੁਤ ਵੱਡੇ ਪੱਧਰ ਤੇ ਘਟਿਆ।
ਜੀ।
ਉਹਦੇ ਸਭ ਤੋਂ ਵੱਡੇ ਕਾਰਨ ਇਹੀ ਰਹੇ ਹੈਗੇ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਜਿਹੜੇ ਲੋਕਾਂ ਵੱਲੋਂ ਐਕਸੈਪਟ ਨਹੀਂ ਕੀਤਾ ਗਿਆ ਤੇ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਪਾਰਟੀ ਦੇ ਵਿੱਚ ਬਹੁਤ ਵੱਡਾ ਮਤਲਬ ਇੱਕ ਕਲੇਸ਼ ਵੀ ਪਿਆ ਤੇ ਵੀ ਸੁਖਬੀਰ ਸਿੰਘ ਬਾਦਲ ਜਿਹੜੀ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਤੇ ਕਿਸੇ ਹੋਰ ਨੂੰ ਮੌਕਾ ਦੇ ਦੇਣ।
ਜੀ।
ਪਰ ਉਹਨਾਂ ਨੇ ਵੱਲੋਂ ਜਿਹੜੀ ਇਹ ਕੁਰਸੀ ਨਹੀਂ ਛੱਡੀ ਗਈ। ਉਸ ਤੋਂ ਬਾਅਦ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲਾ ਜਾਂਦਾ ਤੇ ਉਹਨਾਂ ਵੱਲੋਂ ਜਿਹੜੀ ਪਾਰਟੀ ਦੀ ਮੁੜ ਸੁਰਜੀਤੀ ਵਾਸਤੇ ਤੇ ਭਰਤੀ ਕਮੇਟੀ ਦਾ ਐਲਾਨ ਕੀਤਾ ਗਿਆ ਸੀਗਾ ਤੇ ਜਿਸ ਵਿੱਚ ਸੱਤ ਮੈਂਬਰੀ ਕਮੇਟੀ ਸੀ ਤੇ ਦੋ ਵਿੱਚੋਂ ਅਸਤੀਫਾ ਦੇ ਗਏ ਤੇ ਪੰਜ ਮੈਂਬਰੀ ਰਹਿ ਗਈ।
ਜੀ।
ਤੇ ਪੰਜ ਮੈਂਬਰੀ ਵੱਲੋਂ ਲਗਾਤਾਰ ਜਿਹੜੀ ਹੁਣ ਭਰਤੀ ਵੀ ਕੀਤੀ ਜਾ ਰਹੀ ਹੈ, ਬਹੁਤ ਵੱਡੇ ਪੱਧਰ ਤੇ ਭਰਤੀ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦੀ ਆਪਾਂ ਪਿਛਲੇ ਸਮੇਂ ਦੇ ਵਿੱਚ ਵੇਖਦੇ ਹਾਂ ਇਕੱਠ, ਉਹਨਾਂ ਵੱਲੋਂ ਰੈਲੀਆਂ ਵੀ ਕੀਤੀਆਂ ਗਈਆਂ, ਜਿਹੜੇ ਆਪਦਾ ਸ਼ਕਤੀ ਪ੍ਰਦਰਸ਼ਨ ਜਿਹਨੂੰ ਕਹਿ ਦਈਏ ਆਪਾਂ ਕੀਤਾ ਗਿਆ।
ਜੀ।
ਤੇ ਭਾਵੇਂ ਮੋਗੇ ਦੀ ਗੱਲ ਕਰ ਲਈਏ ਜਾਂ ਕਿਸੇ ਹੋਰ ਜ਼ਿਲ੍ਹਿਆਂ ਦੀ ਗੱਲ ਕਰਕੇ, ਵੱਡੇ ਇਕੱਠ ਉਹਨਾਂ ਵੱਲੋਂ ਕੀਤੇ ਗਏ। ਪਰ ਉਸ ਦੇ ਨਾਲ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਆਪਣੀ ਆਪਦੀ ਸਰਗਰਮੀ ਨਾਲ ਨਾਲ ਚੱਲਦੀ ਰਹੀ, ਕਿਉਂਕਿ ਉਹਨਾਂ ਵੱਲੋਂ ਵੀ ਆਪਦੀ ਇੱਕ ਭਰਤੀ ਕੀਤੀ ਗਈ ਤੇ ਉਸ ਭਰਤੀ ਦੇ ਮੁਤਾਬਕ ਉਹਨਾਂ ਨੇ ਆਪਦੇ ਡੈਲੀਗੇਟ ਚੁਣੇ।
ਜੀ।
ਤੇ ਉਹਨਾਂ ਵੱਲੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਥਾਪ ਦਿੱਤਾ ਗਿਆ।
ਦਿੱਤਾ ਜੀ।
ਕਿਉਂਕਿ ਹੁਣ ਇਹ ਪੰਜਾਬ ਦੇ ਵਿੱਚ ਦੋ ਧੜੇ ਬਣ ਗਏ, ਠੀਕ ਹੈ ਜੀ। ਉਹਦੇ ਨਾਲ ਨਾਲ ਹਲਕਾ ਵਾਈਜ਼ ਵੀ ਜਿਹੜੇ ਧੜੇਬਾਜ਼ੀ ਆ ਉਹ ਉੱਭਰ ਕੇ ਸਾਹਮਣੇ ਆ ਗਈ।
ਬਿਲਕੁਲ ਉੱਭਰ ਕੇ ਸਾਹਮਣੇ ਆ ਬਰਾੜ ਸਾਹਿਬ, ਜਿਹੜਾ ਹੈਗਾ ਪਿਛਲੇ ਦਿਨਾਂ ਵਿੱਚ ਕੋਰ ਕਮੇਟੀ ਬਣੀ, ਕੋਰ ਕਮੇਟੀ ਦੇ ਨਾਲ ਉਹਨਾਂ ਨੇ ਵੱਖ-ਵੱਖ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਹੁਦੇਦਾਰੀਆਂ ਵੀ ਦਿੱਤੀਆਂ, ਜਿਹਦੇ 'ਚ ਸੀਨੀਅਰ ਮੀਤ ਪ੍ਰਧਾਨ ਵਜੋਂ ਜਿਹੜੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਨੂੰ ਜਿਹੜੀ ਹੈਗੀ ਜ਼ਿੰਮੇਵਾਰੀ ਦਿੱਤੀ ਹੈ। ਇਸ ਹਲਕੇ ਤੇ ਗੱਲ ਕਰਨ ਤੋਂ ਪਹਿਲਾਂ ਇਹ ਦੇਖੀਏ ਵੀ ਉਸੇ ਤਰ੍ਹਾਂ ਜਿਵੇਂ ਪੰਜ ਮੈਂਬਰੀ ਕਮੇਟੀ ਆਪਣੀ ਸਰਗਰਮੀਆਂ ਕਰ ਰਹੀ ਆ ਤੇ ਲਗਾਤਾਰ ਲੋਕਾਂ ਨੂੰ ਜੋੜਨ ਵਾਸਤੇ ਜਾਂ ਅਹੁਦੇ ਦੇ ਕੇ ਕੀ ਜਿਹੜਾ ਸੁਖਬੀਰ ਸਿੰਘ ਬਾਦਲ ਉਸ ਪੈਰਲਲ ਜਿਹੜਾ ਉਹਨਾਂ ਦਾ ਰੁਤਬਾ ਸੀ ਉਹਨੂੰ ਬਹਾਲ ਕਰ ਸਕਦੇ ਆ ਜਾਂ ਜਿਹੜਾ ਇੱਕ ਕੋਸ਼ਿਸ਼ ਹੀ ਰਹੂਗੀ ਇਹ?
ਦੇਖੋ, ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਸਿਕੰਦਰ ਸਿੰਘ ਮਲੂਕਾ ਜਿਹੜੇ ਪਾਰਟੀ ਸ਼ਾਮਲ ਹੋਏ ਸੀਗੇ ਤੇ ਕੁਝ ਸਮਾਂ ਪਹਿਲਾਂ ਉਹ ਪਾਰਟੀ ਦੇ ਵਿੱਚੋਂ ਬਾਹਰ ਹੋ ਗਏ ਸੀਗੇ।
ਜੀ।
ਉਹਨਾਂ ਦੇ ਘਰ ਦੇ ਵਿੱਚ ਦੋ ਪਾਰਟੀਆਂ ਕਹਿ ਸਕਦੇ ਆ।
ਜੀ।
ਇੱਕ ਪਾਰਟੀ ਤਾਂ ਬੀਜੇਪੀ ਦੀ ਹੈ, ਕਿਉਂਕਿ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਆ ਜਿਹੜੀ ਉਹ ਬੀਜੇਪੀ ਵੱਲੋਂ ਉਹ ਚੋਣ ਵੀ ਲੜ ਚੁੱਕੇ ਹੈਗੇ ਆ। ਤੇ ਜਿੱਥੇ ਬੀਬੀ ਹਰਸਿਮਰਤ ਬਾਦਲ ਬਠਿੰਡਾ ਤੋਂ ਚੋਣ ਲੜੇ ਸੀਗੇ ਤੇ ਉਹ ਜਿੱਤ ਵੀ ਗਏ, ਤੇ ਉੱਥੇ ਉਹਨਾਂ ਵੱਲੋਂ ਵੀ ਚੋਣ ਲੜੀ ਗਈ।
ਜੀ।
ਹੁਣ ਇਹ ਇਹਨਾਂ ਦੀਆਂ ਜਿਹੜੀਆਂ ਦੂਰੀਆਂ ਨੇੜਤਾ 'ਚ ਕਿਵੇਂ ਵਧੀਆਂ, ਇਹ ਤਾਂ ਹੁਣ ਨਹੀਂ ਪਤਾ ਕਿ ਵੀ ਕਿਹੜੀ ਸਿਆਸਤ ਉਹਨਾਂ ਵੱਲੋਂ ਵਰਤੀ ਗਈ ਹੈਗੀ ਹੈ।
ਜੀ।
ਤੇ ਮਲੂਕਾ ਸਾਹਿਬ ਦੁਬਾਰਾ ਪਾਰਟੀ ਸ਼ਾਮਲ ਹੋ ਜਾਂਦੇ ਆ ਤੇ ਉਹਨਾਂ ਨੂੰ ਨਾਲ ਦੀ ਨਾਲ ਮੀਤ ਪ੍ਰਧਾਨ ਵੀ ਜਿਹੜਾ ਬਣਾ ਦਿੱਤਾ ਗਿਆ।
ਜੀ।
ਤੇ ਦੂਜੇ ਪਾਸੇ ਹੋਰ ਵੀ ਜਿਹੜੇ ਬਹੁਤ ਨੇੜੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੂੰ ਵੀ ਉਹਨਾਂ ਨੇ ਚੰਗੇ ਅਹੁਦੇ ਦਿੱਤੇ ਤੇ ਮੀਤ ਪ੍ਰਧਾਨ ਵੀ ਬਣਾਏ ਹੈਗੇ।
ਬਿਲਕੁਲ।
ਪਰ ਇਹਦੇ ਨਾਲ ਮੈਨੂੰ ਲੱਗਦਾ ਨਹੀਂ ਕੋਈ ਜਿਹੜਾ ਇਹਨਾਂ ਨੂੰ ਕੋਈ ਜ਼ਿਆਦਾ ਬੂਸਟ ਮਿਲੂਗਾ, ਕਿਉਂਕਿ ਸਿਕੰਦਰ ਸਿੰਘ ਮਲੂਕਾ ਉਹਨਾਂ ਬਾਰੇ ਵੀ ਲੋਕਾਂ ਨੂੰ ਪਤਾ ਹੀ ਹੈ, ਲੋਕਾਂ ਦਾ ਕਿਸ ਤਰ੍ਹਾਂ ਦਾ ਨਜ਼ਰੀਆ ਉਹਨਾਂ ਪ੍ਰਤੀ, ਤੇ ਕੋਈ ਜ਼ਿਆਦਾ ਫਰਕ ਪੈਣ ਵਾਲਾ ਦਿਸਦਾ ਨਹੀਂ ਪਿਆ ਹੈਗਾ। ਪਰ ਸੁਖਬੀਰ ਸਿੰਘ ਬਾਦਲ ਵੱਲੋਂ ਇਹੀ ਕਿਹਾ ਗਿਆ ਸੀ ਵੀ ਵਨ ਮੈਨ ਮੈਂ ਹੀ ਆ, ਵੀ ਪ੍ਰਧਾਨ ਮੈਂ ਹੀ ਆ, ਮੈਂ ਹੀ ਰਹੂੰਗਾ, ਤੇ ਜੇ ਕੋਈ ਆਉਣਾ ਚਾਹਵੇ ਤਾਂ ਆ ਜਾਵੇ, ਨਹੀਂ ਆਉਣਾ ਤਾਂ ਨਾ ਆਵੇ।
ਓਕੇ। ਬਰਾੜ ਸਾਹਿਬ, ਜੇ ਗੱਲ ਕਰੀਏ ਹਲਕੇ ਦੀ, ਹਲਕਾ ਬਾਘਾ ਪੁਰਾਣਾ ਦੇ ਵਿੱਚ ਵੀ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਸਰਗਰਮੀਆਂ ਕਾਫੀ ਤੇਜ਼ ਆ, ਮਾਨ ਸਨਮਾਨ ਹੋ ਰਹੇ ਆ, ਕੋਰ ਕਮੇਟੀ ਦੇ ਮੈਂਬਰ ਤੀਰਥ ਸਿੰਘ ਮਾਹਲਾ ਨੂੰ ਚੁਣਿਆ ਗਿਆ, ਤੁਸੀਂ ਇਸ ਨੂੰ ਕਿਵੇਂ ਲੈਂਦੇ ਹੋ?
ਦੇਖੋ, ਜਥੇਦਾਰ ਤੀਰਥ ਸਿੰਘ ਮਾਹਲਾ ਇੱਕ ਕਹਿੰਦੇ ਸਮਰਪਿਤ ਕਹਿ ਸਕਦੇ ਆ ਵੀ ਉਹ ਖਾਸ ਕਰਕੇ ਬਾਦਲ ਪਰਿਵਾਰ ਲਈ, ਕਿਉਂਕਿ ਬਾਦਲ ਪਰਿਵਾਰ ਨਾਲ ਬਹੁਤ ਜ਼ਿਆਦਾ ਉਹਨਾਂ ਦੀ ਨੇੜਤਾ ਹੈਗੀ ਹੈ।
ਜੀ।
ਲੰਬੇ ਸਮੇਂ ਤੋਂ ਸਰਦਾਰ ਤੀਰਥ ਸਿੰਘ ਮਾਹਲਾ ਉਹਨਾਂ ਦੇ ਮੁਤਾਬਕ ਜਿਹੜਾ ਸਾਰਾ ਕੁਝ ਚੱਲੇ ਹੈਗੇ ਆ, ਭਾਵੇਂ ਜਦੋਂ ਵੀ ਸਰਕਾਰ ਸੀ ਉਦੋਂ ਵੀ ਉਹਨਾਂ ਦੀ ਪੂਰੀ ਗੱਲ ਹੁੰਦੀ ਸੀਗੀ, ਉਦੋਂ ਵੀ ਉਹਨਾਂ ਦੀ ਕਹਿ ਸਕਦੇ ਆ ਵੀ ਆਸ-ਪਾਸ ਦੇ ਏਰੀਏ ਦੇ ਵਿੱਚ ਵੀ ਜਿਹੜੀ ਪੂਰੀ ਚੱਲਦੀ ਸੀਗੀ।
ਹੂੰ।
ਤੇ ਜਦੋਂ ਤੋਂ ਲੈ ਕੇ ਇਹ ਦੋ ਧੜੇ ਬਣੇ ਆ, ਉਸ ਤੋਂ ਬਾਅਦ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਮੋਗਾ ਜ਼ਿਲ੍ਹਾ ਉਹਨਾਂ ਦੇ ਹੀ ਵੱਸ ਹੈ ਵੀ ਮੋਗੇ ਜ਼ਿਲ੍ਹੇ ਦੇ ਵਿੱਚ ਉਹ ਕਿਸੇ ਨੂੰ ਵੀ ਜਿਹੜਾ ਅਹੁਦਾ ਜਿਹੜਾ ਉਹ ਦਵਾ ਸਕਦੇ ਹੈਗੇ ਆ ਤੇ ਕਿਸੇ ਨੂੰ ਵੀ ਮਤਲਬ ਨਹੀਂ ਪਾਸੇ ਵੀ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਕੋਲ ਪਾਵਰ ਅੱਗੇ ਨਾਲੋਂ ਵਧੀ ਹੈ।
ਜੀ।
ਤੇ ਕੋਰ ਕਮੇਟੀ ਦੇ ਮੈਂਬਰ ਲੈਣਾ ਤਾਂ ਸੁਭਾਵਿਕ ਹੀ ਸੀ, ਉਹਨਾਂ ਨੂੰ ਲੈਣਾ ਹੀ ਲੈਣਾ ਸੀ, ਕਿਉਂਕਿ ਪਹਿਲਾਂ ਹੀ ਉਹਨਾਂ ਕੋਲੇ ਪਾਵਰਾਂ ਬਹੁਤ ਸੀਗੀਆਂ।
ਜੀ।
ਤੇ ਚਲੋ ਬਾਕੀ ਇਹ ਹੁੰਦਾ ਵੀ ਜਦੋਂ ਕੋਈ ਨਵਾਂ ਅਹੁਦਾ ਮਿਲਦਾ ਉਦੋਂ ਜਿਹੜੇ ਉਹਨਾਂ ਦੇ ਸੰਗੀ ਸਾਥੀ ਹੁੰਦੇ ਆ ਜਿਹੜੇ, ਉਹ ਹਮੇਸ਼ਾ ਸਨਮਾਨ ਦਿੰਦੇ ਵੀ ਹੈਗੇ ਆ।
ਜੀ।
ਉਹ ਸਨਮਾਨ ਦੇ ਲੜੀ ਤਹਿਤ ਹੀ ਜਿਹੜਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਿਹੜਾ ਸਨਮਾਨ ਉਹਨਾਂ ਦਾ ਹੋ ਰਿਹਾ ਹੈਗਾ।
ਤੇ ਪਰ ਕੱਦ ਉਹਨਾਂ ਦਾ ਪਹਿਲਾਂ ਵੀ ਉੱਚਾ ਹੀ ਸੀਗਾ ਤੇ ਜੇ ਕੋਰ ਕਮੇਟੀ ਮੈਂਬਰ ਬਣ ਗਿਆ ਤਾਂ ਹੁਣ ਵੀ ਉਹਨਾਂ ਦਾ ਕੱਦ ਆ ਜਿਹੜਾ ਹੋਰ ਉੱਚਾ ਮਤਲਬ ਬਣ ਗਿਆ ਕਹਿ ਸਕਦੇ ਹਾਂ, ਕਿਉਂਕਿ ਇਹ ਕੋਈ ਨਵੀਂ ਗੱਲ ਨਹੀਂ ਕਹਿ ਸਕਦੇ ਕਿ ਵੀ ਮਤਲਬ ਕੋਰ ਕਮੇਟੀ ਮੈਂਬਰ ਬਣਨ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਗੱਲ ਬਣੀ ਹੈ। ਇਹ ਤਾਂ ਸ਼ੁਰੂ ਤੋਂ ਲੈ ਕੇ ਹੀ ਉਹਨਾਂ ਦਾ ਪੂਰੇ ਜ਼ਿਲ੍ਹੇ ਦੇ ਉੱਤੇ ਪੂਰਾ ਕੰਟਰੋਲ ਹੈ।
ਮੈਂ ਮਤਲਬ ਹੁਣ ਮੰਨ ਕੇ ਚੱਲੀਏ ਵੀ ਬਹੁਤਾ ਫਰਕ ਨਹੀਂ ਪਿਆ ਉਸ ਗੱਲ ਦਾ, ਕਿਉਂਕਿ ਜਿਹੜਾ ਰੁਤਬਾ ਉਹਨਾਂ ਦਾ ਸੀ ਪਹਿਲਾਂ ਸੀ ਉਸੇ ਤਰ੍ਹਾਂ ਦਾ ਜਿਹੜਾ ਹੈਗਾ, ਪਰ ਹੁਣ ਉਹਦੇ ਤੇ ਜ਼ਿੰਮੇਵਾਰੀ ਜਿਹੜੀ ਹੈਗੀ ਆ ਵੱਧ ਗਈ ਉਸ ਪਰਿਵਾਰ ਤੇ।
ਬਿਲਕੁਲ, ਇਹ ਉੱਪਰਲੇ ਲੈਵਲ ਤੇ ਕੋਰ ਕਮੇਟੀ ਜਦੋਂ ਲਿਆ ਜਾਂਦਾ, ਉੱਥੋਂ ਵੱਡੇ ਹੋਰ ਜਿਹੜੇ ਫੈਸਲੇ ਲੈਣੇ ਹੁੰਦੇ ਆ ਉਹ ਕੋਰ ਕਮੇਟੀ ਨੇ ਲੈਣੇ ਹੁੰਦੇ ਆ।
ਹੁਣ
ਉਹਨਾਂ ਫੈਸਲਿਆਂ ਦੇ ਵਿੱਚ ਵੀ ਇਹਨਾਂ ਦਾ ਜਿਹੜੀ ਹੁਣ ਬੋਲਬਾਲਾ ਉੱਥੇ ਹੋਊਗਾ ਵੀ ਇਹਨਾਂ ਦੀ ਰਾਏ ਜਿਹੜੀ ਉੱਥੇ ਸੁਣੀ ਜਾਊਗੀ ਤੇ ਇਹ ਸਾਰੀ ਗੱਲਬਾਤ ਜਦੋਂ ਕੋਈ ਪਾਰਟੀ ਨਾਲ ਵੱਡੇ ਢਾਂਚੇ ਦੀ ਹੋਊਗੀ ਜਾਂ ਕੋਈ ਹੋਰ ਗੱਲਬਾਤ ਹੋਊਗੀ, ਉਹਦੇ ਮੁਤਾਬਕ ਇਹਨਾਂ ਦਾ ਵੀ ਜਿਹੜਾ ਉੱਥੇ ਸਾਰੀ ਗੱਲਬਾਤ।
ਪਿੰਡਾਂ 'ਚ ਇਸ ਗੱਲ ਨਾਲ ਕਿਵੇਂ ਫਰਕ ਪਊਗਾ? ਉਤਸ਼ਾਹ ਲੋਕਾਂ 'ਚ ਸ਼੍ਰੋਮਣੀ ਅਕਾਲੀ ਨਾਲ ਜੁੜਨ ਦਾ ਵਧੂਗਾ ਜਾਂ ਜਿਹੜਾ ਹੈਗਾ ਇਹ ਉਹੀ ਲੋਕ ਆ ਜਿਹੜੇ ਪਹਿਲਾਂ ਹੀ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਆ, ਉਹਨਾਂ ਵੱਲੋਂ ਸਨਮਾਨਿਤ ਸਮਾਗਮ ਰੱਖੇ ਜਾ ਰਹੇ ਆ?
ਨਹੀਂ, ਜਿਹੜੇ ਕੋਰ ਕਮੇਟੀ ਦੇ ਮੈਂਬਰ ਬਣਾ ਦੇਣਾ ਜਾਂ ਮਤਲਬ ਜਿਹੜੀ ਵੱਡੇ ਪੱਧਰ ਤੇ ਜਿਹੜਾ ਪਾਰਟੀ ਪ੍ਰਧਾਨ ਹੈ ਜਿਹੜਾ ਉਹੀ ਰਹਿਣਾ, ਉਹ ਚੀਜ਼ ਨਾਲ ਕੋਈ ਬਾਹਲਾ ਫਰਕ ਨਹੀਂ ਪੈਣਾਗਾ। ਪਿੰਡਾਂ ਦੇ ਲੋਕਾਂ ਦੇ ਵਿੱਚ ਜਿਹੜੇ ਇਹਨਾਂ ਦੇ ਜਿਹੜੇ ਵਰਕਰ ਹੈਗੇ ਆ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਜੁੜੇ ਹੋਏ ਲੋਕ ਆ, ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਆ ਜਾਂ ਜਥੇਦਾਰ ਤੀਰਥ ਸਿੰਘ ਮਾਹਲਾ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਆ, ਉਹ ਉਹਨਾਂ ਦੇ ਨਾਲ ਹੈਗੇ ਹੀ ਆ। ਕਿਉਂਕਿ ਜੇ ਕਰੀਏ ਆਪਾਂ ਕੋਈ ਵੱਖਰੀ ਚੀਜ਼ ਨਹੀਂ ਹੋਏਗੀ, ਪਰ ਮਾਨ ਸਨਮਾਨ ਉਹਨਾਂ ਦਾ ਇਸ ਕਰਕੇ ਕੀਤਾ ਜਾ ਰਿਹਾ ਵੀ ਹੁਣ ਇਹ ਤੋਂ ਅੱਗੇ ਜਾ ਕੇ ਇਹਨਾਂ ਦੀ ਜਿਹੜੀ ਰਾਏ ਮਸ਼ਵਰਾ ਜਿਹੜਾ ਉੱਥੇ ਪਾਰਟੀ ਦੇ ਵੱਡੇ ਢਾਂਚੇ ਦੇ ਵਿੱਚ ਇਹਨਾਂ ਦੀ ਗੱਲ ਆ ਜਿਹੜੀ ਹੋਊਗੀ, ਕਿਉਂਕਿ ਪਹਿਲਾਂ ਵੀ ਤਾਂ ਇਹਨਾਂ ਦੀ ਗੱਲਬਾਤ ਚੱਲਦੀ ਸੀ। ਪਹਿਲਾਂ ਇਹ ਸੀਗਾ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਸੀ, ਉਹ ਜਿਵੇਂ ਕਹਿ ਦਿੰਦੇ ਸੀ ਉਵੇਂ ਉਹ ਸਾਰਾ ਕੁਝ ਕਰਾ ਲੈਂਦੇ ਸੀਗੇ, ਭਾਵੇਂ ਸਰਕਾਰ ਵੇਲੇ ਸੀ ਤੇ ਭਾਵੇਂ ਸਰਕਾਰ ਤੋਂ ਬਾਹਰ ਰਹੇ ਆ, ਭਾਵੇਂ ਹੁਣ ਪਾਰਟੀ ਦਾ ਢਾਂਚਾ ਬਣਿਆ, ਹੁਣ ਵੀ ਉਹਨਾਂ ਦੇ ਮੁਤਾਬਕ
ਹੁਣ ਜਾਣੀ ਕਿ ਫੈਸਲਾ ਕੁਨ ਕਮੇਟੀ ਦੇ ਵੱਡੇ ਦਾਇਰੇ ਦੇ ਵਿੱਚ ਆ ਗਏ ਉਹ।
ਹਾਂ, ਬਿਲਕੁਲ ਬਿਲਕੁਲ, ਜਿੱਥੇ ਫੈਸਲੇ ਲਏ ਜਾਣੇ ਆ,
ਫੈਸਲੇ ਲਏ ਜਾਣੇ ਆ। ਬਰਾੜ ਸਾਹਿਬ, ਦੋ ਧੜਿਆਂ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਵੰਡਿਆ ਗਿਆ। ਵੈਸੇ ਧੜੇ ਤਾਂ ਪਹਿਲਾਂ ਵੀ ਹੈਗੇ ਅਕਾਲੀ ਦਲ 'ਚ ਹੈਗੇ ਆ, ਸ਼੍ਰੋਮਣੀ ਅਕਾਲੀ ਦਲ ਜਦੋਂ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ 1920 ਦੀ ਗੱਲ ਕਰੀਏ ਜਾਂ ਵਾਰਸ ਪੰਜਾਬ ਦੀ ਗੱਲ ਕਰੀਏ, ਹਨਾ, ਇਹਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਦਾ ਵੀ ਧੜਾ ਜਿਹੜਾ ਹੈਗਾ ਸਰਗਰਮ ਹੈ। ਇੱਥੇ ਜਿਹੜਾ ਹੈਗਾ ਜਦੋਂ ਹਲਕੇ ਵਾਈਜ਼ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਕਿੰਨੇ ਕੁ ਲੋਕ ਜਿਹੜੇ ਹੈਗੇ ਆ ਉਸੇ ਤਰ੍ਹਾਂ ਹੈ ਜਿਹੜੇ ਸਮਰਪਿਤ ਸੀਗੇ ਪਾਰਟੀ ਨੂੰ, ਜਾਂ ਜਿਹੜਾ ਹੈਗਾ ਪੰਜ ਮੈਂਬਰੀ ਕਮੇਟੀ ਨਾਲ ਜੁੜ ਕੇ ਕਿਹੜੇ ਚਿਹਰੇ ਗਏ ਆ, ਇਹਦਾ ਵੀ ਇੱਕ ਵਿਸ਼ਲੇਸ਼ਣ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਬਿਲਕੁਲ ਜੀ, ਮੈਂ ਤੁਹਾਨੂੰ ਇਹ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਜਥੇਦਾਰ ਤੀਰਥ ਸਿੰਘ ਮਾਹਲਾ ਦੇ ਨਾਲ ਜਿਹੜੇ ਲਗਾਤਾਰ ਸਾਈ ਦੇ ਰੂਪ 'ਚ ਰਹਿੰਦੇ ਹੈਗੇ ਆ, ਮੈਂ ਉਹਨਾਂ ਦੇ ਬੰਦੇ ਦੇ ਨਾਮ ਜ਼ਰੂਰ ਲੈਣੇ ਚਾਹੂੰਗਾ, ਕਿਉਂਕਿ ਜਿਹੜੇ ਹਮੇਸ਼ਾ ਬੰਦੇ ਸਪੋਰਟ ਕਰਦੇ ਆ, ਕਿਉਂਕਿ ਬੰਦੇ ਦੇ ਨਾਲ ਹੀ ਤਾਂ ਬੰਦਾ ਤਗੜਾ ਹੁੰਦਾ, ਕੋਈ ਦੂਜੀ ਗੱਲ ਨਹੀਂ। ਜਿਹੜੇ ਉਹਨਾਂ ਨਾਲ ਪੱਕੇ ਤੌਰ ਤੇ ਤੁਰਦੇ ਪਏ ਆ, ਮੈਂ ਉਹਨਾਂ ਦੇ ਨਾਮ ਜ਼ਰੂਰ ਲਊਂਗਾ, ਜਿਹਨਾਂ ਦੇ ਵਿੱਚ SGPC member ਸੁਖ ਹਰਪ੍ਰੀਤ ਸਿੰਘ ਬਿਲਕੁਲ ਜੀ, ਇਹਨਾਂ ਦੇ ਨਾਲ ਸਾਬਕਾ ਚੇਅਰਮੈਨ ਹਰਚਰਨ ਸਿੰਘ ਠੱਟੀ ਭਾਈ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਦੇ ਹਰਮੇਲ ਸਿੰਘ ਹਾਂ ਮੌੜ, ਤੇ ਜਗਮੋਹਨ ਸਿੰਘ ਜੈ ਸਿੰਘ ਵਾਲਾ ਰਧੀਰ ਸਿੰਘ ਥਰਾਜ ਇਹ ਐਸਸੀ ਵਿੰਗ ਦੇ ਹੈਗੇ ਆ ਤੇ ਇਹ ਕੁਝ ਸਮਾਂ ਪਹਿਲਾਂ ਮਤਲਬ ਛੱਡ ਵੀ ਗਏ ਸੀ, ਦੁਬਾਰਾ ਵਾਪਸ ਆ ਗਏ ਤੇ ਹਰਜੋਤ ਸਿੰਘ ਡੇਮਰੂ ਜਿਹੜੇ ਯੂਥ ਦੇ ਆਗੂ ਹੈਗੇ ਆ, ਉਹ ਇਹਨਾਂ ਦੇ ਬਿਲਕੁਲ ਨਾਲ ਰਹਿੰਦੇ ਹੈਗੇ ਆ।
ਰੋਡਿਆਂ ਵਾਲੇ ਜੀ। ਜੀ, ਮੌੜ, ਜੀ, ਜੀ, ਜੀ। ਨੌਜਵਾਨ, ਬਿਲਕੁਲ।
ਜਿਹੜੇ ਨਵ ਨਿਯੁਕਤ ਇੱਕ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਬਣਾਏ ਗਏ ਨਿਹਾਲ ਸਿੰਘ ਤਲਵੰਡੀ ਬਘੇਰੀਆਂ ਵਾਲੇ, ਉਹ ਵੀ ਮਤਲਬ ਸਰਦਾਰ ਜਥੇਦਾਰ ਤੀਰਥ ਸਿੰਘ ਮਾਹਲਾ ਦੇ ਨਾਲ ਸਾਏ ਦੇ ਵਾਂਗੂ ਰਹਿੰਦੇ ਸੀਗੇ ਤੇ ਉਹ ਇਹਨਾਂ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ। ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਵੀ ਜਿਹੜਾ ਕੱਦ ਬੁੱਤ ਉਹਨਾਂ ਦਾ ਪਹਿਲਾਂ ਵੀ ਓਨਾ ਸੀਗਾ ਤੇ ਕੋਰ ਕਮੇਟੀ ਬਣਨ ਤੋਂ ਬਾਅਦ ਵਿੱਚ ਇੱਕ ਇਹ ਆ ਵੀ ਉਹਨਾਂ ਦੇ ਹੁਣ ਸਾਈਨ ਚੱਲਣ ਲੱਗ ਪਏ ਨਾਲ ਤੇ ਉਹ ਚੀਜ਼ ਦੀ ਜਿਹੜੀ ਉਹਨਾਂ ਨੂੰ ਪਾਵਰ ਜਿਹੜੀ ਵੱਖਰੀ ਮਿਲ ਗਈ ਹੈਗੀ ਆ। ਤੇ ਉਸ ਦੇ ਨਾਲ ਨਾਲ ਜੇ ਅਗਰ ਆਪਾਂ ਇੱਕ ਸਾਬਕਾ ਯੂਥ ਆਗੂ ਹੈਗੇ ਵੀਰਪਾਲ ਸਿੰਘ ਸਮਾਲਸਰ, ਉਹ ਵੀ ਪਹਿਲਾਂ ਕਾਫੀ ਸਮੇਂ ਤੋਂ ਨਾਰਾਜ਼ ਚੱਲੇ ਆ ਰਹੇ ਸੀਗੇ ਤੇ ਉਹ ਵੈਸੇ ਉਹ ਆਪਣੇ ਆਪ ਨੂੰ ਇਹ ਗੱਲ ਕਹਿੰਦੇ ਰਹੇ ਆ ਵੀ ਮੈਂ ਬਿਕਰਮਜੀਤ ਸਿੰਘ ਮਜੀਠੀਆ ਦੇ ਮੁਤਾਬਕ ਚੱਲਣਾ ਹੈਗਾ, ਜਿਵੇਂ ਉਹ ਮੈਨੂੰ ਕਹਿਣਗੇ ਮੈਂ ਉਵੇਂ ਹੀ ਕਰੂੰਗਾ। ਪਰ ਉਹ ਕਿਤੇ ਨਾ ਕਿਤੇ ਜਾ ਕੇ ਹਲਕੇ ਦੇ ਵਿੱਚ ਸ਼ਾਇਦ ਕੋਈ ਉਹਨਾਂ ਦੀ ਕੋਈ ਨਾਰਾਜ਼ਗੀ ਸੀਗੀ, ਪਰ ਉਹਨਾਂ ਨੂੰ ਜਥੇਦਾਰ ਤੀਰਥ ਸਿੰਘ ਮਾਹਲਾ ਵੱਲੋਂ ਘਰ ਜਾ ਕੇ ਮਨਾ ਕੇ ਨਾਲ ਤੋਰ ਵੀ ਲਿਆ। ਹੁਣ ਇਸ ਟਾਈਮ ਉਹ ਵੀ ਇਹਨਾਂ ਦੀ ਸਪੋਰਟ ਤੇ ਲਗਾਤਾਰ ਹੈਗੇ ਆ। ਤੇ ਜੇ ਅਗਰ ਮੈਂ ਸ਼ਹਿਰ ਦੀ ਗੱਲ ਕਰਾਂ, ਸ਼ਹਿਰ ਦੇ ਵਿੱਚ ਸਾਡੇ ਬਾਲ ਕ੍ਰਿਸ਼ਨ ਬਾਲੀ ਹੈਗੇ ਜਿਹੜੇ ਉੱਘੇ ਕਾਰੋਬਾਰੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸ਼ੁਰੂ ਤੋਂ ਲੈ ਕੇ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਸਿੱਧੀ ਆ ਉਹਨਾਂ ਦੀ, ਉਹਨਾਂ ਦੇ ਘਰ ਵੀ ਆਉਂਦੇ ਜਾਂਦੇ ਰਹੇ ਹੈਗੇ ਆ ਉਹ।
ਜਿਵੇਂ ਹਿੰਦੂ ਸਮਾਜ ਦਾ ਜਿਹੜਾ ਵੱਡਾ ਚਿਹਰਾ,
ਵੱਡਾ ਚਿਹਰਾ, ਹਾਂ, ਖਾਸ ਕਰਕੇ ਬਾਘਾ ਪੁਰਾਣਾ ਦਾ। ਤੇ ਉਹ ਵੀ ਮਤਲਬ ਜਥੇਦਾਰ ਤੀਰਥ ਸਿੰਘ ਮਾਹਲਾ ਦੇ ਮੁਤਾਬਕ ਹੀ ਸਾਰੇ ਜਿਹੜੇ ਕੋਈ ਬਾਘਾ ਪੁਰਾਣਾ ਦਾ ਫੈਸਲੇ ਆ ਉਹ ਲੈਂਦੇ ਹੈਗੇ ਆ। ਬਾਦਲ ਸਾਹਿਬ ਨੂੰ ਲੱਗਿਆ ਹੋਣਾ ਵੀ ਮਤਲਬ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਕਾਂਗਰਸ ਚੋਂ ਆਏ ਆ ਤੇ ਇਹਨਾਂ ਨੂੰ ਖੁਸ਼ ਕੀਤਾ ਜਾਵੇ ਤੇ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ। ਉਹ ਸੀਟ ਕੱਢ ਵੀ ਗਏ, ਠੀਕ ਹੈ ਜੀ।
ਕੱਢ ਵੀ ਗਏ,
ਪਰ ਉਸ ਟਾਈਮ ਮਤਲਬ ਕਈ ਵਾਅਦੇ ਜਿਹੜੇ ਕੀਤੇ ਗਏ ਸੀਗੇ ਜਗਤਾਰ ਸਿੰਘ ਰਾਜਨ ਨਾਲ, ਉਹ ਉਹਨਾਂ ਨਾਲ ਉਹ ਗੱਲ ਨਹੀਂ ਰਹੀਗੀ ਕਿਉਂਕਿ ਕਈ ਕੁਝ ਹੋਇਆ ਉਸ ਟਾਈਮ ਤੇ ਉਦੋਂ ਤੋਂ ਲੈ ਕੇ ਉਹ ਨਾਰਾਜ਼ ਚੱਲੇ ਆ ਰਹੇ ਸੀ। ਹੌਲੀ ਹੌਲੀ ਉਹ ਪਾਰਟੀ ਤੋਂ ਵੱਖ ਹੁੰਦੇ ਗਏ। ਫਿਰ ਜਦੋਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਆਪਦੀ ਜਿਹੜੀ ਵੱਖਰੀ ਪਾਰਟੀ ਬਣਾਈ ਸੀਗੀ, ਫਿਰ ਜਿਹੜੇ ਜਗਤਾਰ ਸਿੰਘ ਰਾਜਣਾ ਉਹਨਾਂ ਨਾਲ ਚਲੇ ਗਏ।
ਬਿਲਕੁਲ।
ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਚੋਣ ਵੀ ਲੜੀ 2022 ਦੇ ਵਿੱਚ। ਚਲੋ ਵੋਟਾਂ ਵੀ ਥੋੜ੍ਹੀਆਂ ਪਈਆਂ ਉਸ ਟਾਈਮ, ਕੋਈ ਜ਼ਿਆਦਾ ਨਹੀਂ ਪਈਆਂ ਕਹਿ ਸਕਦੇ ਆ। ਉਹਨਾਂ ਨੂੰ ਪਲੇਟਫਾਰਮ ਦੀ ਲੋੜ ਸੀਗੀ। ਜਦੋਂ ਫਿਰ ਇਹ ਸਾਰਾ ਦੂਜੇ ਪਾਸੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੁੰਦਾ ਭਰਤੀ ਕਮੇਟੀ ਕਰਨ ਨੂੰ ਬਣਾਈ ਗਈ, ਉਦੋਂ ਬਾਅਦ ਦੇ ਵਿੱਚ ਫਿਰ ਇਹ ਜਗਤਾਰ ਸਿੰਘ ਹੁਣੀ ਤੁਰੇ, ਇਹਨਾਂ ਦੇ ਨਾਲ ਫਿਰ ਜਿਹੜੇ ਸਰਕਲ ਪ੍ਰਧਾਨ ਬਲਤੇਜ ਸਿੰਘ ਲੰਗਿਆਣਾ ਤੇ ਗੁਰਜੰਟ ਸਿੰਘ ਭੁੱਟੋ, ਇਹ ਵੀ ਸਮਾਲਸਰ ਸਰਕਲ ਦੇ ਪ੍ਰਧਾਨ ਸੀਗੇ।
ਜੀ
ਇਹ ਦੋ ਆਗੂ ਸੀਗੇ ਨਾਲ, ਇਹ ਇਹਨਾਂ ਦੇ ਨਾਲ ਹੀ ਅਟੈਚਮੈਂਟ ਹੋ ਕੇ ਇਹਨਾਂ ਦੀ ਆਪਦੀ ਮੈਜੋਰਿਟੀ ਬਣ ਗਈ। ਤੇ ਦੂਜੇ ਪਾਸੇ ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਆ ਜਿਹੜਾ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਭਰਤੀ ਕਮੇਟੀ ਬਣੀ ਸੀ ਉਹਨਾਂ ਨਾਲ ਜੁੜ ਗਏ।
ਬਿਲਕੁਲ, ਇਹ ਮੰਨ ਕੇ ਚੱਲਦੇ ਆ ਵੀ ਇਹ ਟਕਸਾਲੀ ਜਿਹੜੇ ਅਕਾਲੀ ਪਰਿਵਾਰ ਸੀ।
ਹਾਂ, ਇਹ ਟਕਸਾਲੀ ਪਰਿਵਾਰ ਸੀਗੇ ਜਿਹੜੇ ਇਧਰੋਂ ਹਟ ਕੇ ਦੂਜੇ ਪਾਸੇ ਚਲੇ ਗਏ।
ਜੀ।
ਤੇ ਇਹ ਚੀਜ਼ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਵੇਖੋ, ਇਹ ਨੁਕਸਾਨ ਤਾਂ ਬਹੁਤ ਵੱਡਾ ਕਹਿ ਸਕਦੇ ਆ ਕਿਉਂਕਿ ਜੇ ਅਗਰ ਆਪਾਂ ਗੱਲ ਕਰੀਏ 2022 ਦੇ ਵਿੱਚ, ਜਿੱਥੇ ਆਪਾਂ ਗੱਲ ਕੀਤੀ ਜੀ ਵੀ ਜਿੱਥੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਆਪਣੇ ਆਪ ਨੂੰ ਸਟੇਬਲ ਰੱਖਿਆ, ਉਦੋਂ 33,384 ਵੋਟਾਂ ਪਈਆਂ 2022 ਦੇ ਵਿੱਚ ਜਥੇਦਾਰ ਤੀਰਥ ਸਿੰਘ ਠੀਕ ਹੈ ਜੀ।
ਜੀ, ਮਾਹਲਾ ਨੂੰ। ਜੀ ਹਾਂ,
ਤੇ ਜੇ ਉਦੋਂ ਇਹ ਸਾਰੇ ਇਕੱਠੇ ਸੀ, ਉਹ ਸਪੋਰਟ ਕਰਦੇ ਸੀ, ਇਕੱਲੇ ਆਪਣੇ ਜਗਤਾਰ ਸਿੰਘ ਹੁਣੀ ਵੱਖਰੇ ਸੀਗੇ, ਬਾਕੀ ਜਿਵੇਂ ਗੁਰਜੰਟ ਸਿੰਘ ਭੁੱਟੋ ਹੋ ਗਿਆ, ਬਲਤੇਜ ਸਿੰਘ ਲੰਗਿਆਣਾ ਹੋ ਗਿਆ, ਇੰਦਰਜੀਤ ਲੰਗਿਆਣਾ ਵਾਲਾ ਯੂਥ ਆਗੂ ਹੈਗਾ, ਇਹ ਸਾਰੇ ਸਪੋਰਟਰ ਸੀਗੇ। ਇੰਦਰ ਸਿੰਘ ਬੁੱਧ ਸਿੰਘ ਵਾਲਾ, ਸਰਬਜੀਤ ਸਿੰਘ ਬੈਰੋਕਿਆਂ ਵਾਲੇ ਹੋ ਗਏ, ਫਿਰ ਦਮਨ ਸਿੰਘ ਸੰਘਾ ਹੋ ਗਏ ਗਿੱਲਾਂ ਵਾਲੇ, ਨਛੱਤਰ ਸਿੰਘ ਸੱਤਾ ਹੋ ਗਏ ਚੰਦਾ ਤੋਂ ਜਿਹੜੇ ਯੋਧਾ ਆਗੂ ਹੈਗੇ ਆ, ਹਰਦੀਪ ਸਰਪੰਚ ਨਾਥੇ ਵਾਲਾ ਹੋ ਗਿਆ, ਰੇਸ਼ਮ ਸਿੰਘ ਠੱਠੀ ਭਾਈ ਵਾਲੇ ਹੋ ਗਏ, ਇਹ ਸਾਰੇ ਬੰਦੇ ਮਤਲਬ ਉਦੋਂ ਸਪੋਰਟਰ ਸੀਗੇ।
ਗਿੱਲਾਂ ਵਾਲੇ, ਹਾਂ, ਚੰਦਾ ਵਾਲੇ ਜੀ,
ਤੇ ਉਹ ਚਲੋ ਇਹ ਤਾਂ ਚਲੋ ਹੁਣ ਜੇ ਆਪਾਂ ਇਹ ਨਹੀਂ ਕੰਪੇਅਰ ਕਰ ਸਕਦੇ ਵੀ ਕਿੰਨੀਆਂ ਵੋਟਾਂ ਕੌਣ ਕਿੰਨੀਆਂ ਘਟਾ ਸਕਦਾ, ਇਹ ਨਹੀਂ ਆਪਾਂ ਦੱਸ ਸਕਦੇ, ਇਹ ਤਾਂ ਸਮੇਂ ਦੀ ਗੱਲ ਹੈ ਵੀ ਜਦੋਂ ਕੋਈ ਚੋਣ ਦੁਬਾਰਾ ਆਊਗੀ ਤਾਂ ਉਦੋਂ ਕੀ ਸਾਰਾ ਹਿਸਾਬ ਕਿਤਾਬ ਰਹਿੰਦਾ।
ਹੂੰ ਜੀ,
ਪਰ ਇਹਦੇ ਨਾਲ ਜਿਹੜੀ ਧੜੇਬਾਜ਼ੀ ਆ, ਦੋ ਗਰੁੱਪ ਆ ਬਾਘੇ ਪੁਰਾਣੇ ਹਲਕੇ ਦੇ ਵਿੱਚ, ਉਹ ਬਿਲਕੁਲ ਸਾਹਮਣੇ, ਹਾਂ, ਕਾਫੀ ਸਾਹਮਣੇ ਆਉਣ ਦੇ ਬਾਅਦ ਦੇ ਵਿੱਚ ਇਹਨਾਂ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਇਹੀ ਵੱਡੇ ਪੱਧਰ ਤੇ ਜਿਹੜੀਆਂ ਮੈਂਬਰਸ਼ਿਪ ਭਰਤੀ ਕੀਤੀ ਆ, ਤੇ ਲੋਕਾਂ ਵੱਲੋਂ ਆਪ ਮੰਗ ਕੇ ਉਹ ਕਹਿੰਦੇ ਵੀ ਜਿਹੜੀ ਮੈਂਬਰਸ਼ਿਪ ਕਾਪੀਆਂ ਭਰ ਕੇ ਸਾਨੂੰ ਦਿੱਤੀਆਂ ਗਈਆਂ, ਤੇ ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਜਿਹੜੀ ਠੋਸ ਮੈਂਬਰਸ਼ਿਪ ਜਿਹੜੀ ਭਰੀ ਹੈਗੀ ਆ, ਲੋਕਾਂ ਦੇ ਫੋਨ ਨੰਬਰ ਭਰੇ ਗਏ, ਲੋਕਾਂ ਦੇ ਆਧਾਰ ਕਾਰਡ ਨੰਬਰ ਵੀ ਭਰੇ ਗਏ ਆ, ਤੇ ਉਹਨਾਂ ਵੱਲੋਂ ਪਿਛਲੇ ਦਿਨਾਂ 'ਚ ਕਾਪੀਆਂ ਵੀ ਕੁਝ ਜਮ੍ਹਾਂ ਕਰਾਈਆਂ, ਤੇ ਉਹ ਕਹਿੰਦੇ ਵੀ ਸਾਨੂੰ ਹਜੇ ਵੀ ਹੋਰ ਕਾਪੀਆਂ ਦੀ ਲੋੜ ਆ, ਵੀ ਸਾਨੂੰ ਲੋਕ ਬਾਰ-ਬਾਰ ਕਹਿ ਰਹੇ ਆ, ਕੁਝ ਲੋਕ ਇਹੋ ਜਿਹੇ ਵੀ ਉਹ ਕਹਿੰਦੇ ਜਿਹੜੇ ਸਾਹਮਣੇ ਨਹੀਂ ਆ ਰਹੇਗੇ, ਪਰ ਉਹ ਕਹਿੰਦੇ ਸਾਡੀ ਸਪੋਰਟ ਤੇ ਉਹਨਾਂ ਵੱਲੋਂ ਮੈਂਬਰਸ਼ਿਪ ਵੀ ਭਰਾਈ ਗਈ ਹੈ, ਤੇ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਫੁੱਲ ਮਜ਼ਬੂਤ ਆ।
ਜ਼ਿਆਦਾ ਮਜ਼ਬੂਤ, ਜ਼ਿਆਦਾ ਮਜ਼ਬੂਤ ਹੋ ਗਏ। ਹੂੰ ਹੂੰ ਜੀ, ਹੂੰ ਜੀ,
ਇਹ ਇੱਕ ਪੰਜਾਬ ਪੱਧਰ ਤੇ ਤਾਂ ਜਿਹੜੀ ਦੋ ਫਾੜ ਸ਼੍ਰੋਮਣੀ ਅਕਾਲੀ ਦਲ ਹੈਗਾ ਹੀ ਹੈਗਾ, ਤੇ ਕਿਉਂਕਿ ਹੁਣ ਵੱਖ ਆਪਾਂ ਬਾਦਲ ਦਾ ਨਾਂ ਕਿਉਂ ਲੈਂਦੇ ਹੈਗੇ ਆ, ਕਿਉਂਕਿ ਬਾਦਲ ਸਾਹਿਬ ਹੀ ਇਹਦੇ ਸ਼ੁਰੂ ਤੋਂ ਲੈ ਕੇ ਲੰਬੇ ਸਮੇਂ ਤੋਂ ਲੈ ਕੇ ਪ੍ਰਧਾਨ ਚੱਲੇ ਆ ਰਹੇ ਆ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਹੋਣ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆ ਗਏ, ਕੋਈ ਹੋਰ ਵੱਖਰਾ ਪ੍ਰਧਾਨ ਨਹੀਂ ਬਣਿਆ ਗਿਆ।
ਜੀ, ਹੂੰ ਜੀ, ਨਹੀਂ ਬਣਿਆ
ਕਾਰਜਕਾਰੀ ਬਲਵਿੰਦਰ ਸਿੰਘ ਭੁੰਦੜ ਨੂੰ ਬਣਾਇਆ ਸੀਗਾ, ਉਹ ਕੋਈ ਜ਼ਿਆਦਾ ਮਤਲਬ ਉਹ ਆਪਦੀ ਕਾਰਜਕਾਰੀ ਨਹੀਂ ਦਿਖਾ ਸਕੇ, ਪਰ ਲਗਾਤਾਰ ਕਈ ਸਾਲਾਂ ਤੋਂ ਲੈ ਕੇ ਜਿਹੜੀ ਪਾਰਟੀ ਪ੍ਰਧਾਨ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਹੀ ਕਰ ਰਿਹਾ, ਤੇ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਂ ਨਾਲ ਹੀ ਇਹ ਜਾਣਿਆ ਜਾਣਾ।
ਜੀ,
ਇਹ ਕੋਈ ਗੁੱਸਾ ਨਾ ਕਰੇ ਇਸ ਗੱਲ ਦਾ ਵੀ ਬਾਦਲ ਜਾਣ ਕੇ ਕਹਿੰਦੇ ਆ, ਪਰ ਉਹ ਇਸ ਕਰਕੇ ਕਿਹਾ ਜਾ ਰਿਹਾ ਵੀ ਲੰਬੇ ਸਮੇਂ ਤੋਂ ਜੋ ਪ੍ਰਧਾਨ ਇਹ ਹੈਗੇ ਤਾਂ ਪਰ ਇਹਨਾਂ ਦਾ ਗਰੁੱਪ ਹੀ ਵੱਜੂਗਾ।
ਹੂੰ ਜੀ।
ਤੇ ਦੂਜੇ ਪਾਸੇ ਪੰਜ ਮੈਂਬਰੀ ਵਾਲੇ ਜਿਹੜੇ ਹੈਗੇ ਆ, ਉਹ ਕਿਹੜਾ ਅਕਾਲੀ ਦਲ ਖੜਾ ਕਰਦੇ ਆ ਜਾਂ ਕੋਈ ਹੋਰ ਸਿਸਟਮ ਆਉਂਦਾ, ਇਹ ਸਮੇਂ ਦੀ ਗੱਲ ਰਹੂਗੀ।
ਬਰਾੜ ਸਾਹਿਬ, ਤੁਸੀਂ ਦੱਸਿਆ ਜਿਵੇਂ ਧੜਿਆਂ ਦੀ ਗੱਲ ਆ ਜਾਂ ਬਾਦਲ ਪਰਿਵਾਰ ਦੀ ਗੱਲ ਆ ਜਾਂ ਜਿਹੜੀ ਹੈਗੀ ਆ ਦੂਸਰੀ ਤੁਸੀਂ ਲਾ ਲਓ ਧਿਰ ਪੰਜ ਮੈਂਬਰੀ ਕਮੇਟੀ ਦੀ, ਇਹ ਸਾਰਾ ਜਿਹੜਾ ਹੈਗਾ ਇਹ ਮੰਨ ਕੇ ਚੱਲਦੇ ਆ ਵੀ ਧੜੇਬੰਦੀ ਜਿਹੜੀ ਬਾਕੀ ਸਿਆਸੀ ਪਾਰਟੀਆਂ ਦੇ ਵਿੱਚ ਚੌਧਰਾਂ ਨੂੰ ਲੈ ਕੇ ਹੁੰਦੀ ਆ, ਪਰੰਤੂ ਇਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਵੀ ਦੇਖਣ ਨੂੰ ਹੋਇਆ ਕਿ ਇੱਥੇ ਬੇਅਦਬੀ ਦਾ ਮਸਲਾ ਵੀ ਸਾਹਮਣੇ ਆਇਆ ਜਿਹੜਾ ਹੱਲ ਨਹੀਂ ਹੋਇਆ। ਇੱਥੇ ਜਿਹੜਾ ਅਕਾਲ ਤਖਤ ਸਾਹਿਬ ਦੇ ਜਿਹੜੇ ਕਿ ਫੈਸਲੇ ਵੀ ਜਿਹੜੇ ਕਿ ਪਰਿਵਾਰ ਵੱਲੋਂ ਕੀਤੇ ਗਏ ਉਸ ਤਰ੍ਹਾਂ ਵੀ ਨਾਰਾਜ਼ਗੀ ਆਈ, ਜਿਹਦੇ ਨਾਲ ਦੋ ਧੜੇ ਮਜ਼ਬੂਤ ਹੋ ਕੇ ਸਾਹਮਣੇ ਆਏ, ਯਾਨੀ ਕਿ ਅਕਾਲੀ ਦਲ ਦੇ ਵਿੱਚ ਧੜੇਬੰਦੀ ਹੋਰ ਤਰ੍ਹਾਂ ਦੀ ਆ, ਰਵਾਇਤੀ ਗੱਲਾਂ ਨੂੰ ਲੈ ਕੇ ਧੜੇਬੰਦੀ ਆ। ਇੱਥੇ ਇੱਕ ਮੇਰਾ ਜਿਹੜਾ ਸਵਾਲ ਜਿਹੜਾ ਮੇਰੇ ਜ਼ਿਹਨ 'ਚ ਰੜਕਦਾ ਵੀ ਕੀ ਆਪਾਂ ਜਦੋਂ ਬਾਘੇ ਪੁਰਾਣੇ ਦੀ ਗੱਲ ਕਰਦੇ ਹਾਂ, ਕੀ ਇਹ ਧੜੇਬੰਦੀ ਹੋਣ ਦੇ ਨਾਲ, ਲੋਕਾਂ ਦੇ ਟੁੱਟਣ ਦੇ ਨਾਲ ਵੋਟਰ ਜਿਹੜਾ ਹੈਗਾ ਕਿੰਨਾ ਕੁ ਨਿਰਾਸ਼ ਹੋਇਆ, ਜਾਂ ਵੋਟਾਂ ਨੇ ਜਿਹੜਾ ਹੈਗਾ ਬਾਘੇ ਪੁਰਾਣੇ ਦੀ ਸੀਟ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਸੀਟ ਨੂੰ ਬਾਕੀਆਂ ਦੇ ਮੁਕਾਬਲੇ ਕਿੰਨਾ ਕੁ ਪ੍ਰਭਾਵਿਤ ਕੀਤਾ?
ਬਿਲਕੁਲ ਕਲਿਆਣ ਸਾਹਿਬ, ਤੁਸੀਂ ਪੰਜਾਬ ਦੀ ਗੱਲ ਵੀ ਕੀਤੀ ਹੈਗੀ ਆ, ਜਿਹੜੀ ਨਾਰਾਜ਼ਗੀ ਖਾਸ ਕਰਕੇ ਜਿਹੜੀ ਲੋਕਾਂ ਦੀ ਹੋਈ ਤੇ ਜਿਹੜਾ ਲਗਾਤਾਰ ਜਿਹੜਾ ਹਰਨਾ, ਪਹਿਲਾਂ ਕਾਂਗਰਸ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ।
ਜੀ, ਹੂੰ ਜੀ
ਜਦੋਂ ਮੈਂ ਕਾਂਗਰਸ ਦੀ ਗੱਲ ਕਰਾਂ, ਜਦੋਂ ਕਾਂਗਰਸ ਸਰਕਾਰ ਆਉਂਦੀ ਹੈਗੀ ਆ ਉਸ ਟਾਈਮ 2017 ਦੇ ਵਿੱਚ, ਉਸ ਟਾਈਮ ਜੇ ਬਾਘੇ ਪੁਰਾਣੇ ਦੀ ਗੱਲ ਕਰੀਏ, ਉਦੋਂ ਤੀਰਥ ਸਿੰਘ ਮਾਹਲਾ ਦੀ ਜਿਹੜੀ ਸਥਿਤੀ ਬੜੀ ਵਧੀਆ ਕਹਿ ਸਕਦੇ ਆ।
ਜੀ, ਜੀ।
ਉਦੋਂ ਸਾਰੇ ਇਕੱਠੇ ਸੀਗੇ, ਉਸ ਟਾਈਮ ਇਹਨਾਂ ਨੂੰ ਪਈ ਸੀ 41,283 ਵੋਟਾਂ ਪਈਆਂ ਸੀਗੀਆਂ।
ਜੀ।
ਤੇ ਹੁਣ ਜੇ ਅਗਰ ਗੱਲ ਕਰਦੇ 2022 ਦੀ, ਹੁਣ ਵੀ ਇਕੱਠੇ ਸੀ ਤਕਰੀਬਨ, ਹੁਣ ਵੀ ਜਿਹੜੀਆਂ ਇਹਨਾਂ ਨੇ ਚੋਣਾਂ ਲੜੀਆਂ ਤੇ ਹੁਣ ਉਹ ਵੋਟਾਂ ਪਈਆਂ ਹੈਗੀਆਂ 33,384 ਵੋਟਾਂ।
ਜੀ। ਜੀ।
ਉੱਥੇ ਡਿਫਰੈਂਸ ਤਾਂ ਵੇਖ ਲਓ, ਉੱਥੇ ਆ ਗਏ। ਇਹਦਾ ਕਾਰਨ ਇਹੀ ਸੀ ਵੀ ਜਿਹੜੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਗਏ, ਉਹਨਾਂ ਨੂੰ ਲੈ ਕੇ ਲੋਕ ਨਾਰਾਜ਼ ਸੀਗੇ ਵੀ ਇਹ ਗਲਤ ਫੈਸਲੇ ਲਏ ਗਏ ਜਾਂ ਗਲਤ ਗੱਲਾਂ ਕੀਤੀਆਂ ਗਈਆਂ।
ਹੂੰ। ਹੂੰ।
ਤੇ ਹੁਣ ਤਾਂ ਵੈਸੇ ਹੀ ਬਹੁਤ ਵੱਖਰਾ ਹੋ ਗਿਆ ਕੰਮ, ਕਿਉਂਕਿ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਹੋ ਗਈ, ਉਹ ਸਾਰੇ ਪੰਜਾਬ 'ਚ ਵੱਡਾ ਧੜਾ ਬਣ ਗਿਆ।
ਜੀ। ਹੂੰ। ਜੀ।
ਉਹਨਾਂ ਵੱਲੋਂ ਲਗਾਤਾਰ ਭਰਤੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਵੱਡੇ ਪੱਧਰ ਤੇ ਭਰਤੀ ਕਰਨ ਦਾ ਦਾਅਵਾ ਵੀ ਕੀਤਾ।
ਹੂੰ।
ਫਿਰ ਉਹਨਾਂ ਦਾ ਭਰਤੀ ਕਰਨ ਦਾ ਤਰੀਕਾ ਜਿਹੜਾ ਹੈਗਾ, ਉਹਨਾਂ ਨੇ ਆਧਾਰ ਕਾਰਡ ਨੰਬਰ ਪਾਏ ਹੈ, ਫਿਰ ਲੋਕਾਂ ਦੇ ਫੋਨ ਨੰਬਰ ਪਾਏ ਹੈ, ਉਹਨਾਂ ਦਾ ਇਹ ਤਰੀਕਾ ਹੈ। ਇਸ ਤੋਂ ਪਹਿਲਾਂ ਜਿਹੜੀ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਭਰਤੀ ਕੀਤੀ ਗਈ ਸੀਗੀ, ਉਹ ਹੁਣ ਕਿਸ ਤਰ੍ਹਾਂ ਕੀਤੀ ਗਈ ਉਹ ਆਪਾਂ ਨੂੰ ਨਹੀਂ ਪਤਾ ਗਾ।
ਹੂੰ।
ਉਹ ਤਾਂ ਹੁਣ ਉਹਨਾਂ ਨੂੰ ਪਤਾ ਵੀ ਕਿਹੋ ਜਿਹੀ ਭਰਤੀ, ਪਰ ਉਹ ਕਹਿੰਦੇ ਆ ਵੀ ਇਹਨਾਂ ਨੇ ਫੇਕ ਕੀਤੀ, ਉਹ ਸਹੀ ਕਰ ਰਹੇ ਆ।
ਹੂੰ।
ਇਹ ਤਾਂ ਸਮੇਂ ਦੀ ਗੱਲ ਰਹੂਗੀ ਵੀ ਕਿਹਦੀ ਫੇਕ ਹੈ, ਕਿਹਦੀ ਸਹੀ ਹੈ, ਗਲਤ ਹੈ ਜਾਂ ਠੀਕ ਹੈ, ਇਹ ਸਮੇਂ ਦੀਆਂ ਗੱਲਾਂ।
ਹੂੰ।
ਪਰ ਜੇ ਅਗਰ ਧੜੇਬੰਦੀ ਦੇ ਮੁਤਾਬਕ ਜਿਹੜਾ ਗ੍ਰਾਫ ਹੈ ਪਾਰਟੀ ਦਾ, ਉਹ ਬਿਲਕੁਲ ਘਟਿਆ, ਕੋਈ ਦੂਜੀ ਗੱਲ ਨਹੀਂ।
ਵੋਟ ਪਰਸੈਂਟ ਪ੍ਰਤੀਸ਼ਤ ਜਿਹੜਾ
ਹਾਂ, ਵੋਟ ਪਰ ਹਾਂ ਜਿਹੜੀ ਵੋਟ ਪਰਸੈਂਟ ਉਹ ਘਟੀ ਹੈਗੀ ਹੈ।
ਜੀ।
ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਟੇ ਵੀ ਜਿਹੜੇ ਬੰਦੇ ਚੁੱਪ ਕੀਤੇ ਬੈਠੇ ਆ, ਜਿਹੜੇ ਉਹਨਾਂ ਦੇ ਸਮਰਥਕ ਕਿੱਧਰ ਨੂੰ ਜਾਣਗੇ, ਉਹ ਇਹੀ ਰਿਜ਼ਲਟ ਨਿਕਲਣੇ ਆ।
ਹੂੰ। ਹੂੰ। ਜੀ।
ਉਹਨਾਂ ਦਾ ਵੀ ਹਾਲਾਤ ਇਹੀ ਹੋਣੇ ਜਿਹੜੇ ਚੁੱਪ ਕੀਤੇ ਬੈਠੇ ਆ ਵੀ ਉਹ ਦੋਵਾਂ ਧੜਿਆਂ ਚੋਂ ਕਿੱਧਰ ਵੈਂਦੇ, ਵੀ ਕਿਹੜਾ ਨੀਵਾਂ ਆਊਗਾ, ਕਿਹੜੇ ਪਾਸੇ ਜਾਵਾਂਗੇ, ਇੱਧਰਲਾ ਨੀਵਾਂ ਆਊਗਾ ਤਾਂ ਜੋ ਭਾਰੂ ਹੋਗਾ ਤਾਂ ਉੱਧਰ ਚੱਲ ਵੜਾਂਗੇ, ਜਾਂ ਇੱਧਰਲਾ ਭਾਰੂ ਉੱਧਰ ਜਾ ਵੜਾਂਗੇ।
ਹੂੰ।
ਕਿਉਂਕਿ ਉਹ ਸਥਿਤੀ ਬਣ ਜਾਣਾ, ਉਹਨਾਂ ਨੇ ਇਕੱਲੇ ਰਹਿ ਜਾਣਾ, ਕਿਉਂਕਿ ਉਹਨਾਂ ਦੇ ਨਾਲ ਦੇ ਲੋਕਾਂ ਨੇ ਫਟ ਜਾਣਾ, ਕਿਸੇ ਨੇ ਉੱਧਰ ਚੱਲ ਜਾਣਾ, ਕਿਸੇ ਨੇ ਉੱਧਰ ਚੱਲ ਜਾਣਾ।
ਜੀ।
ਇਹ ਜੇ ਅਗਰ ਵੀ ਸ਼੍ਰੋਮਣੀ ਅਕਾਲੀ ਦਲ ਪੂਰਾ ਸਹੀ ਇਕੱਠਾ ਨਹੀਂ ਹੁੰਦਾ ਪੂਰੇ ਪੰਜਾਬ ਦੇ ਵਿੱਚ, ਉਹਨਾਂ 'ਚ ਇੱਕ ਦੂਸਰੀਆਂ ਪਾਰਟੀਆਂ ਨੂੰ ਟੱਕਰ ਦੇਣੀ ਬਹੁਤ ਔਖੀ ਹੋ ਜਾਊਗੀ।
ਹੂੰ। ਬਿਲਕੁਲ। ਤੇ ਜਿਹੜਾ ਹੈਗਾ ਆਪਾਂ ਬਾਘਾ ਪੁਰਾਣੇ ਦੀ ਗੱਲ ਕਰੀਏ, ਜਿਵੇਂ ਆਪਾਂ ਕਾਂਗਰਸ ਚ ਕੀਤਾ ਤਾਂ ਬਹੁਤ ਸਾਰੇ ਲੋਕਾਂ ਦੀਆਂ ਦਾਅਵੇਦਾਰੀਆਂ, ਕੋਈ ਨਵੇਂ ਚਿਹਰੇ ਵੀ ਹੈ ਤੇ ਪੁਰਾਣੇ ਵੀ ਬੈਠੇ ਆ ਟਕਸਾਲੀ। ਸ਼੍ਰੋਮਣੀ ਅਕਾਲੀ ਦਲ ਚ ਕੀ ਜਿਹੜਾ ਹੈਗਾ ਇਹ ਤੀਰਥ ਸਿੰਘ ਮਾਹਲਾ ਇੱਕੋ ਇੱਕ ਚਿਹਰਾ ਹੋਣਗੇ ਜਾਂ ਦਾਅਵੇਦਾਰੀ ਲਈ ਜਿਹੜਾ ਹੈਗਾ ਟਿਕਟ ਦੇ, ਜਾਂ ਹੋਰ ਵੀ ਸੰਭਾਵਨਾ ਬਣ ਸਕਦੀ?
ਮੈਂ ਤੁਹਾਨੂੰ ਇਹੀ ਗੱਲ ਪਹਿਲਾਂ ਵੀ ਦੱਸ ਕੇ ਹਟਿਆ, ਮੈਂ ਦੂਜੀ ਵਾਰ ਵੀ ਦੱਸਦਾ।
ਜੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਤਾਂ ਸਰਦਾਰ ਤੀਰਥ ਸਿੰਘ ਮਾਹਲਾ ਹੀ ਹੈ, ਉਹ ਇੱਕੋ ਇੱਕ ਚਿਹਰਾ।
ਜੀ। ਜੀ।
ਠੀਕ ਹੈ ਜੀ। ਦੂਜੇ ਪਾਸੇ ਜਿਹੜਾ ਗਰੁੱਪ ਆ ਪੰਜ ਮੈਂਬਰੀ ਕਮੇਟੀ ਦਾ, ਜੇ ਅਗਰ ਇਕੱਠੇ ਨਹੀਂ ਹੁੰਦੇ ਫਿਰ ਉਹਨਾਂ ਦਾ ਕੋਈ ਚਿਹਰਾ ਹੋਰ ਆ ਸਕਦਾ,
ਹੂੰ। ਹੂੰ। ਜੀ।
ਜੇ ਇਕੱਠੇ ਨਹੀਂ ਹੁੰਦੇ ਤਾਂ।
ਜੀ।
ਠੀਕ ਹੈ, ਇਹ ਚੀਜ਼ ਦਾ ਜਿਹੜਾ ਖਮਿਆਜਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤਣਾ ਹੀ ਪੈਣਾ।
ਮਤਲਬ ਵੋਟ ਅਕਾਲੀ ਦਲ ਦੀ ਵੰਡੀ ਜਾਣੀ ਹੈ ਜੇਕਰ ਦੋ ਉਮੀਦਵਾਰ ਖੜਦੇ ਆ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਇੱਕ ਜਿਹੜਾ ਹੈਗਾ ਤੁਹਾਡੀ ਪੰਜ ਮੈਂਬਰੀ ਕਮੇਟੀ ਜਿਹੜੀ ਵੀ ਉਹ ਆਪਦੇ ਜਿਹੜੇ ਹੈਗੇ ਆ ਲੈ ਕੇ ਆਉਂਦੀ ਹੈ ਬ੍ਰਾਂਡ ਕੋਈ ਵੀ ਹੈ ਕਿਸੇ
ਹਾਂ ਹਾਂ ਹਾਂ, ਕੋਈ ਵੀ ਆ, ਜੇ ਉਹ ਪਾਰਟੀ ਕੋਈ ਖੜੀ ਕਰਦੇ ਆ, ਉਹਦਾ ਕਿਸ ਤਰ੍ਹਾਂ ਦਾ ਨਾਮ ਹੋਊਗਾ, ਕੌਣ ਉਹਦਾ ਪ੍ਰਧਾਨ ਹੋਊਗਾ, ਕਿਸ ਤਰ੍ਹਾਂ ਉਹ ਜਿਹੜੀ ਮਤਲਬ ਆਪਦਾ ਢਾਂਚਾ ਖੜਾ ਕਰਦੇ ਹੈਗੇ ਆ, ਕਿਹਨੂੰ ਉਹ ਟਿਕਟਾਂ ਦੀ ਵੰਡ ਕਿਸ ਤਰ੍ਹਾਂ ਕਰਦੇ ਹੈਗੇ ਆ, ਕਿਉਂਕਿ ਜੇਕਰ ਇਕੱਠੇ ਦੂਜੇ ਵਾਰਸ ਪੰਜਾਬ ਵਾਲੇ ਹੈਗੇ ਆ, ਉਹਨਾਂ ਦੀ ਗੱਲਬਾਤ ਚੱਲ ਰਹੀ ਹੈ, ਉਹਨਾਂ ਨੇ ਦਾਅਵਾ ਕੀਤਾ ਸਾਡੀ ਗੱਲ ਚੱਲ ਰਹੀ ਹੈ ਬਹੁਤ ਜਲਦ ਆ ਜਿਹੜੀ ਇਕੱਠੇ ਹੋ ਜਾਵਾਂਗੇ।
ਹੂੰ। ਜੀ। ਜੀ। ਜੀ।
ਇਹ ਫਿਰ ਹਰੇਕ ਹਲਕੇ ਦੇ ਵਿੱਚ ਇਹਨਾਂ ਚੀਜ਼ਾਂ ਦੇ ਜਿਹੜੇ ਪ੍ਰਭਾਵ ਪੈਣੇ ਆ।
ਜੀ।
ਬਾਘਾ ਪੁਰਾਣਾ ਦੇ ਵਿੱਚ ਵੀ ਵਾਰਸ ਪੰਜਾਬ ਦੇ ਲੋਕ ਹੈਗੇ, ਉਹਨਾਂ ਦਾ ਵੀ ਪ੍ਰਭਾਵ ਪੈਣਾ। ਫਿਰ ਕਿਹਨੂੰ, ਪਰ ਜੇ ਅਗਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਉਹ ਵਨ ਮੈਨ ਸਰਦਾਰ ਜੀ ਤੀਰਥ ਸਿੰਘ
ਤੀਰਥ ਸਿੰਘ ਮਾਹਲਾ ਬਾਘਾ ਪੁਰਾਣਾ ਦੇ ਵਿੱਚ ਕੀ ਜਿਹੜੀ ਸੰਭਾਵਨਾ ਹੈ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਵੀ ਇਹ ਭਾਜਪਾ ਦੇ ਨਾਲ ਹੱਥ ਮਿਲਾਇਆ ਜਾ ਸਕਦਾ ਅਕਾਲੀ ਦਲ ਵੱਲੋਂ?
ਦੇਖੋ, ਜਿਹੜੇ ਅਕਾਲੀ ਦਲ ਦੇ ਜਿਹੜੇ ਆਗੂ ਹੈਗੇ ਆ, ਜੇ ਆਪਾਂ ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਗੱਲ ਕਰੀਏ, ਉਹ ਤਾਂ ਲਗਾਤਾਰ ਇਹੀ ਸੰਕੇਤ ਦੇ ਰਹੇ ਆ ਵੀ ਮਗਰ ਅਸੀਂ ਜਿਹੜੀ ਉਹਨਾਂ ਨਾਲ ਕਰਨ ਨੂੰ ਤਿਆਰ ਹੈ, ਵੀ ਵੱਡਾ ਭਾਈ ਛੋਟਾ ਭਾਈ ਵਾਲੀ ਭੂਮਿਕਾ ਨਿਭਾਉਣ ਨੂੰ ਤਿਆਰ ਹੈ।
ਹੂੰ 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 ਹੂੰ
ਪਰ ਜੇ ਅਗਰ ਬੀਜੇਪੀ ਦੇ ਲੀਡਰਾਂ ਦੀ ਗੱਲ ਸੁਣੀਏ, ਉਹ ਤਾਂ ਕਹਿੰਦੇ ਵੀ ਤੁਸੀਂ ਦੂਰ ਰਹੋ ਜੀ ਸਾਡੇ ਤੋਂ, ਵੀ ਥੜੇ ਨਾ ਚੜਿਓ, ਤੇ ਇਹ ਮਲੂਕਾ ਸਾਹਿਬ ਕਹਿੰਦੇ ਵੀ ਪੂਰਾ ਤੋਲੋ, ਹਨਾ।
ਜੀ, ਕਹਿੰਦੇ ਘੱਟ ਨਾ ਹੂੰ
ਉਹ ਇਹ ਗੱਲ ਜੀ ਬਣੀ ਵੀ ਆ। ਇਹ ਸਮੇਂ ਦੀ ਗੱਲ ਆ, ਮਤਲਬ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ, ਕਿਉਂਕਿ ਸ਼ਾਮ ਨੂੰ ਹੋਰ, ਸਵੇਰ ਨੂੰ ਹੋਰ, ਘੰਟੇ ਬਾਅਦ ਕੁਝ ਹੋਰ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ, ਖਾਸ ਕਰਕੇ ਪੰਜਾਬ ਦੀ ਸਿਆਸਤ ਦੇ ਵਿੱਚ।
ਜੀ, ਚੱਲਦੀਆਂ ਨੇ। ਬਿਲਕੁਲ ਜੀ, ਜਿਵੇਂ ਕਹੀਏ ਵੀ ਸਿਆਸਤ ਬੜਾ ਗੁੰਝਲਦਾਰ ਖੇਤਰ ਆ, ਜਿਹਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਤੇ ਕੋਈ ਕਿਸੇ ਦਾ ਪੱਕਾ ਮਿੱਤਰ ਨਹੀਂ ਤੇ ਨਾ ਕਿਸੇ ਦਾ ਪੱਕਾ ਕੋਈ ਦੁਸ਼ਮਣ ਆ। ਪਰੰਤੂ ਜਦੋਂ ਧੜੇਬੰਦੀ ਜਿਹੜੀ ਹੈਗੀ ਜਿਨ੍ਹਾਂ ਜਿਨ੍ਹਾਂ ਪਾਰਟੀਆਂ ਦੇ ਵਿੱਚ ਸਾਹਮਣੇ ਆਈ ਆ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਕਾਂਗਰਸ ਤੋਂ ਬਾਅਦ ਅਸੀਂ ਧੜੇਬੰਦੀ ਦੀ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਉਹਨਾਂ ਸ਼ਖਸੀਅਤਾਂ ਦੀ ਗੱਲ ਕੀਤੀ ਹੈ ਜਿਹੜੇ ਕਿਤੇ ਪਰਿਵਾਰ ਦੇ ਨਾਲ ਸਮਰਪਿਤ ਸੀ ਤੇ ਜਾਂ ਕਿਸੇ ਜਿਹੜਾ ਹੈਗਾ ਵਿਸ਼ੇਸ਼ ਵਿਅਕਤੀ ਦੇ ਨਾਲ ਵੀ ਸਮਰਪਿਤ ਸੀ। ਇਸੇ ਤਰ੍ਹਾਂ ਜਿਹੜੀ ਕਿ ਤੀਰਥ ਸਿੰਘ ਮਾਹਲਾ ਇੱਕ ਜਿਹੜਾ ਵੱਡਾ ਚਿਹਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈਗਾ ਤੇ ਉਹਨਾਂ ਦੇ ਪੈਰਲਲ ਚੱਲਣ ਵਾਲਾ ਇੱਕ ਗਰੁੱਪ ਆ, ਪੰਜ ਮੈਂਬਰੀ ਕਮੇਟੀ, ਜਿਹੜੀ ਕਿਸੇ ਪਾਰਟੀ ਦੇ ਰੂਪ ਦੇ ਵਿੱਚ ਆਉਂਦੇ ਸਮਾਂ ਦੇ ਵਿੱਚ ਸਾਡੇ ਸਾਹਮਣੇ ਆਵੇਗੀ। ਤੇ ਤੁਹਾਨੂੰ ਜਿਹੜਾ ਹੈਗਾ ਸਾਡੀ ਇਹ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੀ ਟਿੱਪਣੀ ਜਿਹੜੀ ਹੈਗੀ ਆ ਸਾਰਥਕ ਸ਼ਬਦਾਂ ਦੇ ਵਿੱਚ ਜਿਹੜੀ ਹੈਗੀ ਆ ਦੇਣ ਦੀ ਖੇਚਲ ਕਰਨੀ, ਤਾਂ ਕਿ ਅਸੀਂ ਅਗਲੀ ਆਉਂਦੀ ਕਿਸੇ ਪਾਰਟੀ ਤੇ ਵਿਸ਼ੇਸ਼ ਜਿਹੜਾ ਹੈਗਾ ਪ੍ਰੋਗਰਾਮ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।